ਫਗਵਾੜਾ ਵਿਖੇ ਦਿਨ ਚੜ੍ਹਦੇ ਹੀ ਹੋਏ ਇੱਕ ਸੜਕ ਹਾਦਸੇ ਵਿੱਚ ਦੋ ਵਿਅਕਤੀਆਂ ਦੀ ਜਾਨ ਚਲੀ ਗਈ, ਜਦਕਿ ਇੱਕ ਮਹਿਲਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈ। ਇਹ ਹਾਦਸਾ ਫਗਵਾੜਾ ਜਲੰਧਰ ਨੈਸ਼ਨਲ ਹਾਈਵੇ ਤੇ ਈਸਟਵੁੱਡ ਨਜ਼ਦੀਕ ਫਗਵਾੜਾ ਤੋਂ ਜਲੰਧਰ ਵਾਲੀ ਸਾਈਡ ਤੇ ਹੋਇਆ ਹੈ, ਜਿੱਥੇ ਕਿ ਸਰੀਏ ਨਾਲ ਸਾਈਡ ਤੇ ਖੜੇ ਟਰੱਕ ਦੇ ਪਿੱਛੋਂ ਇਨੋਵਾ ਆ ਵੱਜੀ। ਇਸ ਹਾਦਸੇ ਵਿੱਚ ਇਨੋਵਾ ਸਵਾਰ ਦੋ ਵਿਅਕਤੀ ਆਪਣੀ ਜ਼ਿੰਦਗੀ ਦੀ ਜੰਗ ਹਾਰ ਗਏ, ਜਦਕਿ ਇੱਕ ਮਹਿਲਾ ਬੁਰੀ ਤਰ੍ਹਾਂ ਨਾਲ ਇਸ ਹਾਦਸੇ ਦਾ ਸ਼ਿਕਾਰ ਹੋ ਗਈ, ਜਿਨ੍ਹਾਂ ਨੂੰ ਜਲੰਧਰ ਦੇ ਪ੍ਰਾਈਵੇਟ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਹਾਦਸੇ ਦੀਆਂ ਤਸਵੀਰਾਂ ਦੇਖ ਕੇ ਤੁਸੀਂ ਖੁਦ ਹੀ ਸੋਚ ਸਕਦੇ ਹੋ ਕਿ ਇਹ ਹਾਦਸਾ ਕਿੰਨਾ ਖਤਰਨਾਕ ਹੋਇਆ ਹੋਵੇਗਾ। ਮੌਕੇ ਤੇ ਇਸ ਰੋਡ ਉੱਪਰੋਂ ਲੰਘ ਰਹੇ ਰਾਹਗੀਰਾਂ ਨੇ ਦੱਸਿਆ ਕਿ ਹਾਦਸਾ ਇੰਨਾ ਭਿਆਨਕ ਸੀ ਕਿ ਉਹਨਾਂ ਦੀਆਂ ਦੇਖਦੇ ਹੀ ਲੱਤਾਂ ਕੰਬਣ ਲੱਗ ਪਈਆਂ। ਉਹਨਾਂ ਕਿਹਾ ਕਿ ਇਸ ਦੇ ਖੁੱਲ੍ਹੇ ਟਰੱਕ 'ਚ ਸਮਾਨ ਲੱਦਣ ਦੀ ਬਜਾਏ ਕੰਟੇਨਰ ਵਿੱਚ ਬੰਦ ਕਰਕੇ ਲਿਜਾਇਆ ਜਾਵੇ। ਉਹਨਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਇਹੋ ਜਿਹੀ ਅਣਗਹਿਲੀ ਕਰਨ ਵਾਲੇ ਟਰਾਂਸਪੋਰਟਰਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਮੈਂ ਜਲੰਧਰ ਨੂੰ ਅੱਧਾ ਘੰਟਾ ਪਹਿਲਾਂ ਚੱਲਾ ਸੀਗਾ ਭਾਜੀ। ਆਹ ਬੰਦਾ ਡੈੱਡ ਸੀਗਾ ਕੰਡਕਟਰ ਸਾਈਡ ਤੇ ਜਿਹੜਾ ਸੀਗਾ, ਇਹ ਡੈੱਡ ਸੀਗਾ ਪਹਿਲਾਂ ਹੀ ਉਦੋਂ ਹੀ।
ਓਕੇ।
ਉਹਦੇ ਸਾਹ ਚੱਲਦੇ ਸੀਗੇ ਡਰਾਈਵਰ ਦੇ ਉਦੋਂ, ਜਦੋਂ ਟਰੈਕਟਰ ਨਾਲ ਗੱਡੀ ਪਾ ਕੇ ਖਿੱਚਦੇ ਪਏ ਸੀ ਅੱਧਾ ਘੰਟਾ ਪਹਿਲਾਂ, ਜਦੋਂ ਟਰੈਕਟਰ ਪਿੱਛੇ ਪਾ ਕੇ ਗੱਡੀ ਪਿੱਛੇ ਨੂੰ ਖਿੱਚੀ ਇਹਨਾਂ ਨੇ, ਉਦੋਂ ਮੈਂ ਜਲੰਧਰ ਨੂੰ ਜਾਂਦਾ ਹੈਗਾ, ਮੈਂ ਬੱਚੇ ਨੂੰ ਛੱਡਣ ਗਿਆ ਹੈਗਾ।
ਕੀ ਲੱਗਦਾ ਕਿਹਦੀ ਗਲਤੀ ਹੈ? ਮੂਹਰੇ ਟਰੱਕ ਖੜਾ, ਪਿੱਛੇ ਗੱਡੀ ਖੜੀ, ਗੱਡੀ
ਉਹ ਤਾਂ ਖੜਾ ਹੀ ਹੈ, ਕਹਿੰਦੇ ਪਿੱਛੇ ਮਾਰੀ ਇਹਨੇ ਲਿਆ ਕੇ ਜੀ। ਇਹਦੇ ਪਿੱਛੇ ਗੱਡੀ ਹੋਰ ਲੱਗੀ, ਉਹ ਕਿਤੇ ਲੈ ਗਿਆ ਭਜਾ ਕੇ ਪੁਲਿਸ ਦੇ ਆਉਣ ਤੋਂ ਪਹਿਲਾਂ, ਜਿਹੜਾ ਭਜਾ ਕੇ ਲੈ ਗਿਆ ਗੱਡੀ।
ਇਸ ਗੱਡੀ ਵਿੱਚ ਕਿੰਨੇ ਜਾਣੇ ਸੀਗੇ?
ਇਹ ਨਹੀਂ ਮੈਨੂੰ ਪਤਾ। ਇੱਕ ਇੱਕ ਬੰਦੇ ਨੂੰ ਪ੍ਰਾਈਵੇਟ ਗੱਡੀ 'ਚ ਲੈ ਗਿਆ ਜੀ, ਇੱਕ ਐਂਬੂਲੈਂਸ 'ਚ ਲੈ ਗਿਆ, ਇੱਕ ਲੇਡੀਜ਼ ਨੂੰ ਲੈ ਗਿਆ, ਉਹ ਜੋਲ ਹਸਪੀਟਲ ਲੈ ਕੇ ਆਇਆ।
ਮੈਂ ਹਾਈਵੇ ਤੋਂ ਲੰਘਦਾ ਪਿਆ ਸੀ ਭਾਜੀ।
ਅੱਛਾ ਜੀ।
ਇਹ ਟਰਾਂਸ ਜਿਹੜੀਆਂ ਪੱਤੀਆਂ ਜਿਹੜੀਆਂ ਟਰਾਂਸਪੋਰਟ ਟਰੱਕ ਦੀਆਂ ਨਾ, ਜਿੰਨੀਆਂ ਇਹ ਜਿੰਨੀਆਂ ਵੀ ਬਾਹਰ ਨਿਕਲੇ, ਟਰ- ਜਿਹੜਾ ਵੀ ਮਾਲ ਪਾਈ ਘੱਲਦਾ, ਇਹ ਗੱਡੀਆਂ ਨਾਲ ਘੱਲੇ ਜਾਵਣ, ਇਹ ਸਾਰੀਆਂ ਬੌਂਡ ਕੀਤੀਆਂ ਜਾਣ। ਪਰ ਆਹ ਕੰਮ ਗਲਤ ਆ। ਸਵੇਰੇ ਸਵੇਰੇ ਬੰਦੇ ਸੌ ਬੰਦੇ ਕੰਮਾਂ ਕਾਰਾਂ ਤੇ ਆ ਰਹੇ ਆ ਜੀ। ਮਨ ਕਿੰਨਾ ਪਰੇਸ਼ਾਨ ਕਿ ਇਹਦਾ ਪਰਿਵਾਰ ਉੱਜੜ ਗਿਆ ਘਰ ਦਾ ਘਰ।
ਸਰ
ਇਹ ਦੱਸੋ, ਇਹ ਦੱਸੋ ਪੰਜ ਚਾਰ ਹਜ਼ਾਰ ਰੁਪਈਆ ਭਾੜਾ ਵੱਧ ਲੈ ਕੇ ਕੀ ਸਾਡੀ ਸਾਰੀ ਜ਼ਿੰਦਗੀ ਨਿਕਲ ਜਾਣੀ ਆ?
ਸਰ ਤੁਸੀਂ
ਦੋ ਮਹੀਨੇ ਦੀ ਰੋਟੀ ਨਿਕਲ ਗੱਡੀ ਤੁਰਨੀ। ਇਹ ਭਾਜੀ ਹਾਈਵੇ ਤੀਜਾ ਐਕਸੀਡੈਂਟ ਹੋ ਗਿਆ ਜੀ। ਪਰਸੋਂ ਐਲਪੀ ਵਾਲੇ ਪੁਲ ਤੇ ਦੇਖਿਆ, ਇੱਕ ਜਨਾਨੀ ਡੈਥ ਹੋਈ ਐਕਟਿਵਾ ਟਰੱਕ ਨਾਲ। ਆਹ ਨੋਵਾ ਦਾ ਦੇਖ ਲਿਆ ਜੀ। ਇਹ ਦੇਖ ਕੇ ਲੱਤਾਂ ਸਾਡੀਆਂ ਉੱਤੇ ਕੰਬਣ ਲੱਗ ਪੈਂਦੀਆਂ। ਅਸੀਂ ਕੀ ਨਿਆਣੇ ਰੋਟੀ ਕਮਾ ਕੇ ਖਾਣੀ ਰੋਡ ਤੇ ਚੱਲ ਕੇ? ਅਹ ਸੋਚਦੀ ਨਹੀਂ ਵੀ ਪਬਲਿਕ, ਲੋਕਾਂ ਦੇ ਘਰਾਂ ਦੇ ਘਰ ਉੱਜੜ ਗਏ ਇਹ ਡਾਲਿਆਂ ਦੇ ਚੱਕਰ 'ਚ। ਇਹ ਇਹ ਲੋਡ ਇਦਾਂ ਹੋਣਾ ਨਹੀਂ ਚਾਹੀਦਾ। ਵੈਗਨ ਜਿੱਥੇ ਲੋਡ ਹੁੰਦਾ ਨਾ, ਉਸ ਬੰਦੇ ਨੇ ਛਿੱਤਰ ਫੇਰੇ ਜਾਵੇ ਰੂਹ ਨਾਲ।
ਉਧਰ ਮੌਕੇ ਤੇ ਪਹੁੰਚੇ ਹਾਈਵੇ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਹੈਲਪਲਾਈਨ ਤੋਂ ਫੋਨ ਆਇਆ ਸੀ, ਜਿਸ ਤੋਂ ਬਾਅਦ ਜਦੋਂ ਉਹ ਮੌਕੇ ਤੇ ਪਹੁੰਚੇ ਤਾਂ ਉਹਨਾਂ ਲੋਕਾਂ ਦੀ ਮਦਦ ਨਾਲ ਗੱਡੀ ਵਿੱਚੋਂ ਫਸੇ ਯਾਤਰੀਆਂ ਨੂੰ ਬਾਹਰ ਕੱਢਿਆ ਤੇ ਜਲੰਧਰ ਪ੍ਰਾਈਵੇਟ ਹਸਪਤਾਲ ਵਿਖੇ ਦਾਖਲ ਕਰਵਾਇਆ।
ਜੇ ਕੀ ਮਾਮਲਾ ਸਰ?
ਸਾਨੂੰ ਤਾਂ ਹੈਲਪਲਾਈਨ ਤੋਂ ਫੋਨ ਆਇਆ ਜੀ।
ਕਿੰਨੇ ਵਜੇ ਫੋਨ ਆਇਆ ਸੀ?
ਸੱਤ ਵੱਜ ਕੇ ਸਤਾਰਾਂ ਮਿੰਟ ਤੇ ਆਇਆ ਜੀ।
ਤੁਸੀਂ ਕਿੰਨੇ ਵਜੇ ਪਹੁੰਚੇ?
ਅਸੀਂ ਨਾਲ ਹੀ ਦਸ ਮਿੰਟ ਚ ਪਹੁੰਚ ਗਏ।
ਜਦੋਂ ਤੁਸੀਂ ਸਰ ਆਏ, ਕੀ ਦੇਖਿਆ, ਕੀ ਮਾਹੌਲ ਸੀਗਾ?
ਇਹ ਮਾਹੌਲ ਜਿਹੜੇ ਹੈਗੇ ਕਿ ਗ- ਉਹ ਸਾਡੇ ਆਉਣ ਤੋਂ ਪਹਿਲਾਂ ਤਿੰਨ ਜਿਹੜੇ ਦੱਸਦੇ ਕਿ ਇੱਕ ਲੇਡੀ, ਦੋ ਬੰਦੇ ਜਿਹੜੇ ਨਾ ਜੌਹਲ ਹਸਪਤਾਲ ਘੱਲ ਦਿੱਤੇ ਸੀ ਤੇ ਜਿਹੜੇ ਦੋ ਬੰਦੇ ਵਿੱਚ ਫਸੇ ਪਏ ਸੀਗੇ, ਇਹ ਗੱਡੀ ਨੋਵਾ ਜਿਹੜੀ ਸੀਗੀ ਟਰੱਕ ਦੇ ਵਿੱਚ ਲੱਗੀ ਆ ਤੇ ਉਹ ਗੱਡੀ ਬਿਲਕੁਲ ਡੈਮੇਜ ਸੀਗੀ, ਉਹਨੂੰ ਵਿੱਚ ਫਸੇ ਪਏ ਸੀਗੇ, ਅਸੀਂ ਨਾਲ ਹੋ ਕੇ ਇੱਕ ਕਢਵਾਏ।
ਜੀ। ਸੋ ਕੀ ਲੱਗਦਾ ਕਿ ਗ- ਹਾਦਸਾ ਬੜਾ ਜ਼ਬਰਦਸਤ ਹੈ ਔਰ ਕੀ ਕਾਰਨ ਹੋ ਸਕਦੇ?
ਕਾਰਨ ਇਹ ਹੁਣ ਡਰਾਈਵਰ ਦੀ ਦੇਖੋ ਝੋਕ ਲੱਗਣ ਕਰਕੇ ਚਾਹੇ ਹੋ ਸਕਦਾ ਜੀ, ਚਾਹੇ।
ਟਰੱਕ ਵਾਲਾ ਫਰਾਰ ਹੋ ਗਿਆ ਜਾਂ ਇੱਥੇ?
ਟਰੱਕ ਵਾਲਾ ਫਰਾਰ ਆ ਜੀ।
ਕੀ ਸੀਗਾ ਟਰੱਕ ਦੇ ਵਿੱਚ, ਕਿੱਥੋਂ?
ਟਰੱਕ ਦੇ ਵਿੱਚ ਸਰੀਆ ਪ- ਲੱਦਿਆ ਜੀ, ਉਹ ਦੂਜਾ ਪੱਤੀਆਂ ਜੀਆਂ।
ਕਿਹੜੀ ਜਗ੍ਹਾ ਸਰ ਇਹ?
ਇਹ ਹੈਗੀ ਆ ਰੋਇਲ ਕਿੰਗ ਦੇ ਸਾਹਮਣੇ ਆ ਜੀ।